ਕੀ ਨਾਮ ਹੈ ਜੀ ਤੁਹਾਡਾ ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਤਾਂ ਅਜੇ ਕੁਮਾਰ ਗੋਇਲ ਹੈ।
ਹਾਂਜੀ ਗੋਇਲ ਸਾਹਿਬ, ਕੀ ਘਟਨਾ ਵਾਪਰੀ ਹੈ ਜਿਹੜੀ ਚੋਰੀ ਹੋਈ ਹੈ?
ਸਰ ਜੀ, ਅਸੀਂ ਬਾਰਾਂ ਵਜੇ ਸੋਏ ਜੀ ਉੱਪਰ ਜਾ ਕੇ।
ਹਾਂ।
ਉਸ ਤੋਂ ਬਾਅਦ ਸਾਨੂੰ ਇਹੋ ਜਿਹਾ ਕੁਛ ਨਹੀਂ ਪਤਾ। ਅਸੀਂ ਸਵੇਰੇ ਮੇਰੀ ਮਿਸਿਸ ਥੱਲੇ ਆਈ ਹੈ ਸਾਢੇ ਛੇ ਵਜੇ।
ਹਾਂ।
ਉਹ ਐਟ the support ਦੇਖ ਕੇ ਮੈਨੂੰ ਮੁੜ ਗਈ। ਗੇਟ ਖੁੱਲ੍ਹਾ ਪਿਆ ਸੀ, ਮੇਨ ਗੇਟ ਪੌੜੀਆਂ ਦਾ।
ਹੂੰ।
ਉਹ ਥੱਲੇ ਆਏ, ਕਹਿੰਦੇ ਨੀਚੇ ਮੇਰੇ ਬੇਟੇ ਨੂੰ ਕਿਹਾ ਵੀ ਤੁਸੀਂ ਗਏ ਸੀ ਥੱਲੇ?
ਹੂੰ।
ਮੇਰਾ ਬੇਟਾ ਕਹਿੰਦਾ ਮੈਂ ਨਹੀਂ ਗਿਆ ਜੀ। ਫਿਰ ਫਿਰ ਮੈਨੂੰ ਪੁੱਛਣ ਲੱਗੇ, ਕਹਿੰਦੇ ਪਾਪਾ ਤੂੰ ਗਿਆ ਸੀ? ਮੈਂ ਨਾ ਜੀ। ਫਿਰ ਮੇਰੀ ਬੇਟੀ ਨੂੰ ਪੁੱਛਣ ਲੱਗੇ ਵੀ ਤੁਸੀਂ ਗਏ ਸੀ? ਕਹਿੰਦੇ ਨਾ ਜੀ। ਫਿਰ ਇਹ ਥੱਲੇ ਆਏ, ਥੱਲੇ ਆ ਕੇ ਦੇਖਿਆ ਅਸੀਂ ਮੇਨ ਗੇਟ ਇਹ ਤਾਂ ਖੁੱਲ੍ਹਾ ਪਿਆ ਸੀ। ਫਿਰ ਅਸੀਂ ਅੱਗੇ ਜਾ ਕੇ ਦੇਖਿਆ, ਸਾਡੇ ਉੱਥੇ ਟੇਬਲ 'ਤੇ ਪੈਂਟਾਂ ਮੁੰਡੇ ਦੇ ਪੈਸੇ ਸਾਰੇ ਕੱਢੇ ਹੋਏ ਸੀ।
ਹੂੰ। ਹੂੰ।
ਟੇਬਲ 'ਤੇ ਵੀ ਅਸੀਂ ਪੈਸੇ ਉਹ ਵੀ ਕੱਢੇ ਹੋਏ ਸੀ। ਸਾਹਮਣੇ ਮੇਨ ਲੋਕ ਸੀ ਜਿਹੜਾ ਜੀ, ਉਹ ਉਹਨਾਂ ਤੋਂ ਖੁੱਲ੍ਹਿਆ ਨਹੀਂ ਜੀ। ਅਤੇ ਉੱਥੇ ਉਹਨਾਂ ਦੀ ਸੱਬਲ ਪਈ ਹੈ ਜੀ। ਉੱਥੇ ਜਿਹੜਾ ਸੰਦ ਲਿਆ ਸੀ ਉਹ ਖੁੱਲ੍ਹਾ ਪਿਆ ਜੀ।
ਹੂੰ।
ਉਹ ਉੱਪਰ ਰੋਸ਼ਨਦਾਨ ਵਿੱਚ ਹੀ ਵੜੇ ਜੀ ਸਾਹਮਣੇ ਉੱਪਰ ਦੀ, ਅਤੇ ਉਹਨਾਂ ਨੇ ਸਾਰਾ ਕੁਛ ਕੀਤਾ ਜੀ ਕੰਮ ਜੀ।
ਹੂੰ। ਕਿੰਨਾ ਕੁ ਚੋਰੀ ਕਰਕੇ ਲੈ ਗਏ ਜੀ ਸਮਾਨ ਤੁਹਾਡਾ?
ਪੱਚੀ ਤੇ ਤੀਹ ਤੋਲੇ ਸੋਨਾ ਸੀ ਜੀ।
ਸਾਰੇ ਹੀ ਲੈ ਗਏ ਜੀ, ਕੁਛ ਵੀ ਨਹੀਂ ਛੱਡਿਆ,
ਹੈ ਜੀ?
ਪੱਚੀ ਤੇ ਤੀਹ ਤੋਲੇ ਸੋਨਾ ਸੀ ਜੀ।
ਸਿਲਵਰ ਦਾ ਵੀ ਕੁਛ ਨਹੀਂ ਛੱਡਿਆ।
ਹਾਂਜੀ।
ਬੇਟੀਆਂ ਆਈਆਂ ਵੀ ਸੀ ਸਾਵਣ ਕਰਕੇ, ਵਿਆਹ ਸੀ ਭਤੀਜੇ ਦਾ ਉੱਨੀ ਉਨੱਤੀ ਤਰੀਕ ਦਾ ਜੀ।
ਹਾਂਜੀ।
ਉਹ ਬੜੀ ਬੜੀ ਬੇਟੀ ਦਾ ਵੀ ਸਮਾਨ ਸੋਨਾ ਇੱਧਰ ਪਿਆ ਸੀ ਸਾਰਾ, ਵੀ ਪਾਪਾ ਤੁਸੀਂ ਰੱਖ ਲਓ, ਮੇਰਾ ਸੇਫ ਰਹੇਗਾ ਇੱਧਰ।
ਹੂੰ।
ਇਸ ਕਰਕੇ ਸਾਰਾ ਕੁਛ ਪੰਜ ਤਿੰਨ ਤੇ ਪੰਜ ਦੇ ਵਿੱਚ ਕੈਸ਼ ਸੀਗਾ ਜੀ ਮੇਰਾ।
ਅੱਛਾ, ਕੈਸ਼ ਵੀ ਲੈ ਕੇ ਗਏ ਨੇ ਜੀ?
ਹਾਂਜੀ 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 ਤਿੰਨ ਤੇ ਪੰਜ ਦੇ ਵਿੱਚ ਜੀ।
ਕਿੰਨਾ ਕੈਸ਼ ਸੀ? ਲੱਖ ਜਾਂ ਹਜ਼ਾਰ?
ਹਾਂਜੀ, ਲੱਖ ਜੀ, ਲੱਖ।
ਹਾਂਜੀ।
ਅੱਛਾ।
ਉਹ ਮੇਰਾ ਬੀੜੀ ਸਿਗਰਟ ਦਾ ਕੰਮ ਹੈ ਜੀ, ਸਪਲਾਈ ਦਾ ਕੰਮ ਹੈ ਜੀ।
ਅੱਛਾ ਜੀ, ਤੇ ਹੁਣ ਪੁਲਿਸ ਆਈ ਹੈ ਜੀ, ਕੰਪਲੇਂਟ ਦਿੱਤੀ ਤੁਸੀਂ?
ਹਾਂ, ਪੁਲਿਸ ਸਵੇਰੇ ਆਈ ਸੀ, ਅਸੀਂ ਜਾ ਕੇ ਆਏ ਥਾਣੇ 'ਚ ਜੀ।
ਹਾਂ, ਤੇ ਸਰ ਕੋਈ ਸੀ ਸੀ ਟੀ ਵੀ ਵਗੈਰਾ?
ਉਹ ਕਹਿੰਦੇ ਜੀ ਸੀ ਸੀ ਕੈਮਰੇ 'ਚ ਦੇਖ ਲਓ, ਕਹਿੰਦੇ ਫਿਰ ਸਾਡੇ ਕੋਲ ਆ ਕੇ ਲਿਆ ਦਿਖਾ।
ਸੀ ਸੀ ਟੀ ਵੀ ਕੋਈ ਹੈ ਕੋਈ?
ਹੈ ਨਹੀਂ, ਨੇੜੇ ਤੇੜੇ ਕੋਈ ਨਹੀਂ ਮਿਲਿਆ ਜੀ।
ਤੁਸੀਂ ਆਪਦੇ ਘਰੇ ਲਾਇਆ ਹੋਇਆ ਸੀ?
ਨਾ ਜੀ, ਮੁਹੱਲੇ ਦੀ ਗਲੀ 'ਚ ਵੀ ਨਹੀਂ ਹੈਗੇ ਸਾਡੇ ਜੀ।
ਠੀਕ। ਹਾਂਜੀ, ਕੀ ਨਾਮ ਹੈ ਜੀ ਤੇ ਕਿਹੜੇ ਏਰੀਏ 'ਚ ਹੈ ਘਟਨਾ?
ਮੇਰਾ ਨਾਮ ਪ੍ਰਿਯੰਕਾ ਹੈ। ਅਸੀਂ ਡੋਗਰੇ ਮਹੱਲੇ ਰਹਿੰਦੇ ਹਾਂ, ਦੋ ਨੰਬਰ ਗਲੀ, ਸਰਹਿੰਦੀ ਗੇਟ।
ਕਿਹੜਾ ਏਰੀਆ ਜੀ? ਹਾਂਜੀ। ਜੀ, ਕੀ ਘਟਨਾ ਵਾਪਰੀ?
ਸਾਡੇ ਘਰੇ ਅੱਜ ਚੋਰੀ ਹੋਈ ਹੈ ਸਵੇਰੇ। ਸਾਨੂੰ ਨਹੀਂ ਪਤਾ, ਸਾਢੇ ਬਾਰਾਂ ਵਜੇ ਮੇਰੇ ਫਾਦਰ ਹੋਣੀ ਸੁੱਤੇ ਨੇ, ਸਾਢੇ ਛੇ ਵਜੇ ਸਾਨੂੰ ਸਵੇਰੇ ਪਤਾ ਲੱਗਿਆ।
ਹਾਂ।
ਜਦ ਨੂੰ ਦੇਖਿਆ ਸੀ, ਇਹ ਸਾਰੇ ਕੁੰਡੇ ਖੁੱਲੇ ਸੀ।
ਹੂੰ।
ਜਦ ਮੇਰੀ ਮੰਮਾ ਉਰੇ ਆਏ, ਪੌੜੀਆਂ ਦੇਖਿਆ ਤਾਂ ਇਹ ਸਾਰੇ ਕੁੰਡੇ ਬੈਕ ਮੁੜ ਗਏ ਵਾਪਿਸ।
ਹੂੰ।
ਜਦ ਇਹਨਾਂ ਨੇ ਉੱਪਰ ਜਾ ਕੇ ਪੁੱਛਿਆ ਮੇਰੇ ਫਾਦਰ ਨੂੰ ਕਿ ਉੱਪਰ ਤੁਸੀਂ ਨੀਚੇ ਗਏ ਸੀ, ਉਹ ਕਹਿੰਦੇ ਨਹੀਂ। ਅਸੀਂ ਉਰੇ ਆ ਕੇ ਦੇਖਿਆ, ਉਹਨਾਂ ਤੋਂ ਕੁੰਡਾ ਅੰਦਰਲਾ ਖੁੱਲਿਆ ਨਹੀਂ, ਉਹਨਾਂ ਨੇ ਉਹਦੇ ਵਿੱਚ ਦੀ ਜਾ ਕੇ ਛਾਲ ਮਾਰ ਕੇ ਸੋਨਾ ਸਾਰਾ ਕੱਢ ਲਿਆ।
ਕਿੰਨਾ ਕੁ ਸੋਨਾ ਹੈ ਜੀ?
ਸੋਨਾ ਸਾਡਾ ਹੈਗਾ ਤੀਹ ਤੋਂ ਪੈਂਤੀ ਤੋਲੇ ਸੋਨਾ ਹੈਗਾ ਇੰਨਾ ਸਾਡਾ।
ਤੋਲੇ। ਕੈਸ਼ ਕਿੰਨਾ ਹੈ ਜੀ?
ਕੈਸ਼ ਸਾਡਾ ਪੰਜ ਲੱਖ ਰੁਪਏ ਸੀਗਾ। ਇਹ ਮੇਰੀ ਸਿਸਟਰ।
ਸੀਸੀਟੀਵੀ ਦੇਖ ਰਹੇ ਹੋ ਜੀ? ਸੀਸੀਟੀਵੀ ਦੇਖ ਰਹੇ ਹੋ, ਕੁਛ ਲੱਗਿਆ ਵਾ?
ਹਾਂਜੀ, ਸੀਸੀਟੀਵੀ ਦੇਖ ਰਹੇ ਹਾਂ ਸਾਨੇ ਅਸੀਂ, ਦੋ ਬੰਦੇ ਸਾਡੀ ਨਿਗਾਹ 'ਚ ਆਏ ਨੇ ਤੇ ਇਹ ਮੇਰੀ ਸਿਸਟਰ ਹੈ।
ਹੂੰ। ਹਾਂ।
ਇਹ ਸਾਡੇ ਕੋਲ ਉਰੇ ਸਾਵਣ ਲਈ ਰਹਿਣ ਆਈ ਹੋਈ ਸੀਗੀ ਤੇ ਮੇਰੇ ਤਾਇਆ ਜੀ ਦੇ ਮੁੰਡੇ ਦਾ ਵਿਆਹ ਹੈ, ਇਸ ਕਰਕੇ ਅਸੀਂ ਆਪਣਾ ਸਾਰਾ ਗੋਲਡ ਜੋ ਵੀ ਸੀ ਅਸੀਂ ਇੱਥੇ ਲੈ ਕੇ ਆਏ ਹੋਏ ਸੀਗੇ।
ਹਾਂ। ਹਾਂ। ਹਾਂ।
ਮੈਂ ਵਿਕਾਸ ਕਲੋਨੀ ਰੈਂਟ ਤੇ ਰਹਿੰਦੀ ਹਾਂ ਤੇ ਮੇਰਾ ਗੋਲਡ ਸਾਰਾ ਮੇਰੇ ਫਾਦਰ ਦੇ ਘਰੇ ਪਿਆ ਸੀਗਾ।
ਜੀ। ਹੁਣ ਪੁਲਿਸ ਨੂੰ ਦੇ ਦਿੱਤੀ ਇਤਲਾਹ ਤੁਹਾਨੂੰ?
ਹਾਂਜੀ ਹਾਂਜੀ ਅਸੀਂ ਸਵੇਰੇ ਪੁਲਿਸ ਨੂੰ ਕਨਫਰਮ ਕਰਤਾ, ਬਟ ਪੁਲਿਸ ਦਾ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ ਹੈ।
ਹਾਂ। ਕਿਹੜਾ ਥਾਣਾ, ਕਿਹੜਾ ਪੈਂਦਾ?
ਥਾਣਾ ਆਪਣਾ ਚਾਰ ਨੰਬਰ ਡਿਵੀਜ਼ਨ।
ਠੀਕ।